ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੌ ਵਾਲੀ। ਇਸ ਟਾਈਮ ਮੇਰੇ ਪਿੰਡ 'ਚ ਹੀ ਖੜਾ ਮੈਂ ਆਪਣੀ ਮਾਤਾ ਜੀ, ਕੀ ਨਾਮ ਮਾਤਾ ਜੀ ਆਪਣਾ? ਜਸਵੀਰ ਕੌਰ ਦੇ ਘਰ। ਇਹਨਾਂ ਦੇ ਇੱਕ ਲੜਕੀ ਸੀਗੀ ਵਿਚਾਰੀ, ਹੈ ਨਾ, ਉਹ ਕੈਂਸਰ ਅਮ, ਭਿਆਨਕ ਬਿਮਾਰੀ ਨਾਲ ਮਰ ਗਈ, ਮੌਤ ਹੋ ਗਈ ਉਹਨਾਂ ਦੀ। ਬਹੁਤ ਸਾਰਾ ਪੈਸਾ ਲੱਗ ਗਿਆ। ਪਹਿਲਾਂ ਇਹਨਾਂ ਦੇ ਘਰ ਵਾਲੇ ਦੀ ਮੌਤ ਹੋ ਗਈ ਸੀਗੀ ਜਵਾਨੀ 'ਚ ਹੀ, ਤੇ ਇਹਨਾਂ ਦਾ ਨਾ ਮਕਾਨ ਢਹਿ ਢਹਿ ਗਿਆ। ਵਿਚਾਰੇ ਕੋਲੇ ਹੁਣ ਕੋਈ ਇਹਦੇ ਕੋਲੇ ਕੋਈ ਪੈਸਿਆਂ ਦਾ ਸਾਧਨ ਨਹੀਂ ਵੀ ਛੱਤ ਪਾਲੇ ਕਮਰੇ ਦੀ। ਮੈਂ ਸਾਰੇ ਦਾਨੀ ਸੱਜਣਾ ਵੀਰਾਂ ਨੂੰ ਬੇਨਤੀ ਕਰਦਾ ਵੀ ਇਹ ਮਾਤਾ ਦੀ ਮਦਦ ਕਰਨ ਜਿੰਨੇ ਵੀ ਦਾਨੀ ਸੱਜਣਾ। ਜੇ ਤੁਸੀਂ ਸੌ ਸੌ ਪੰਜਾਹ ਪੰਜਾਹ ਰੁਪਏ ਵੀ ਦਿਓ ਤਾਂ ਇਹਦੀ ਛੱਤ ਪੈਂਦੀ ਹੋ ਜਾਏ। ਅਸੀਂ ਪਿੰਡ ਵਜੋਂ ਵੀ ਇਹਨਾਂ ਦੀ ਮਦਦ ਕਰ ਰਹੇ ਹਾਂ ਸਾਰੇ, ਤੇ ਤੁਹਾਨੂੰ ਵੀ ਪਤਾ ਛੱਤ ਤੇ ਕਾਫੀ ਪੈਸੇ ਲੱਗ ਜਾਂਦੇ ਹਨਾ, ਤੇ ਤੁਹਾਨੂੰ ਛੱਤ ਵੀ ਦਿਖਾਵਾਂਗੇ। ਤੇ ਬਹੁਤ ਹੀ ਇਸ ਪਰਿਵਾਰ ਦੀ ਦਰਦਨਾਕ ਕਹਾਣੀ ਆ। ਪਹਿਲੇ ਜਿਹੜੇ ਸਾਡੇ ਵੀ ਚਾਚਾ ਜੀ ਲੱਗਦੇ ਸੀਗੇ, ਉਹ ਦਿਮਾਗੀ ਤੌਰ ਤੇ ਮਾੜਾ ਜਿਹਾ ਪਸਾਰਨ ਰਹਿੰਦੇ ਸੀ, ਉਹਨਾਂ ਦੇ ਬਿਮਾਰੀ ਤੇ ਬਹੁਤ ਪੈਸਾ ਲੱਗਿਆ, ਫਿਰ ਉਹਨਾਂ ਦੀ ਡੈਥ ਹੋ ਗਈ। ਹੁਣ ਦਸ ਪੰਦਰਾਂ ਦਿਨ ਪਹਿਲਾਂ ਹੀ ਇਹਨਾਂ ਦੀ ਲੜਕੀ, ਜੋ ਕਿ ਨੌਜਵਾਨ ਸੀ, ਵੀਹ ਸਾਲਾਂ ਦੀ ਸੀਗੀ, ਉਹਦੀ ਕੈਂਸਰ ਨਾਲ ਮੌਤ ਹੋ ਗਈ। ਬਹੁਤ ਸਾਰਾ ਪੈਸਾ ਇਹਨਾਂ ਦਾ ਪਰਿਵਾਰ ਦਾ ਲੱਗਿਆ, ਕੁਝ ਇਹਨਾਂ ਦੇ ਰਿਸ਼ਤੇਦਾਰ ਦੋਸਤ ਮਿੱਤਰਾਂ ਨੇ, ਪਿੰਡ ਵਾਲਿਆਂ ਨੇ ਸਹਿਯੋਗ ਕੀ- ਕੀਤਾ। ਰਾਤ ਇਹਨਾਂ ਦਾ ਇੱਕੋ ਇੱਕ ਕਮਰਾ ਸੀ ਵਿਚਾਰਿਆਂ ਦਾ, ਉਹ ਢਹਿ ਗਿਆ ਹਨਾ। ਤੇ ਮੈਂ ਇਹੀ ਕਹਿਣਾ, ਤੁਸੀਂ ਜਿੰਨੀ ਵੀ ਮਦਦ ਕਰ ਸਕਦੇ ਹੋ ਆਪਣੀ ਨੇਕ ਕਮਾਈ ਚੋਂ, ਸੌ, ਪੰਜਾਹ, ਪੰਜ ਸੌ ਰੁਪਈਆ, ਅਸੀਂ ਤੁਹਾਨੂੰ ਗੂਗਲ ਪੇ ਜਾਂ ਨੰਬਰ ਦੇਵਾਂਗੇ ਅਕਾਊਂਟ, ਉਸ ਤੇ ਜ਼ਰੂਰ ਤੁਸੀਂ ਇਸ ਮਾਤਾ ਦੀ ਮਦਦ ਕਰਨੀ, ਜਸਵੀਰ ਕੌਰ ਦੀ। ਮਾਤਾ, ਤੁਸੀਂ ਵੀ ਦਿਓ ਸੁਨੇਹਾ ਸਾਰਾ ਵੀ ਆਪਣਾ।
ਦੇਖੋ ਜੀ, ਅਸੀਂ ਗਰੀਬ ਬੰਦੇ ਆ, ਗਰੀਬ ਬੰਦੇ ਆ ਵੀ।
ਉੱਚੀ ਬੋਲੋ ਮਾੜਾ, ਉੱਚੀ ਬੋਲੋ,
ਦੇਖੋ, ਪਹਿਲਾਂ ਬੰਦੇ ਵੀ ਹੈ ਨਹੀਂਗਾ, ਉਹ ਵੀ ਮੁੱਕੇ ਸੀ ਸਾਲ ਹੋ ਗਏ।
ਉੱਚੀ ਬੋਲੋ ਉੱਚੀ।
ਮਾੜਾ ਜਿਹਾ ਵੀ ਹੁਣ ਪੰਦਰਾਂ ਦਿਨ ਹੋ ਗਏ ਬੇਟੀ ਮੁੱਕ ਗਈ। ਹਜੇ ਐਤਵਾਰ ਦਾ ਭੋਗ ਸੀ, ਕੋਈ ਐ ਵੀ ਚਾਂ ਚੱਕ ਵੀ ਅਸੀਂ ਕੁਛ ਵੀ ਮਦਦ ਕਰਨੀ ਚਾਹੁੰਦੇ ਹਾਂ।
ਅੱਜ ਰਾਤ ਨੂੰ ਅੱਜ ਰਾਤ ਨੂੰ ਛੱਤ ਡਿੱਗ ਪਈ।
ਦੋ ਢਾਈ ਵਜੇ ਛੱਤ ਡਿੱਗ ਪਈ ਜੀ, ਨੁਕਸਾਨ ਵੀ ਹੋਇਆ ਤੇ ਵੀ ਉਹ
ਮਦਦ ਕਰੋ ਵੱਧ ਤੋਂ ਵੱਧ।
ਮਦਦ ਕਰੋ ਜੀ ਸਾਡੀ।
ਕੁਦਰਤੀ ਰਾ- ਰਾਤ ਲਾਈਟ ਨਾ ਹੋਣ ਕਰਕੇ ਇਹ ਬਾਹਰ ਪੈ ਗਏ। ਨਹੀਂ ਅਸੀਂ ਕਮਰੇ 'ਚ ਹੀ ਪੈਂਦੇ ਹਾਂ, ਤੁਹਾਨੂੰ ਦਿਖਾਉਣੇ ਆ ਨਾ, ਉਹ ਕਮਰਾ ਵੀ ਬ- ਵੀ ਉਹ ਛੱਤ ਡਿੱਗ ਪਈ ਤੇ ਸਾਰਾ ਹੋ ਗਿਆ।
ਹਾਂਜੀ।
ਜੇ ਕਿਤੇ ਹੇਠਾਂ ਹੁੰਦੇ ਤਾਂ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ ਇਸ ਪਰਿਵਾਰ ਨਾਲ। ਇਸ ਪਰਿਵਾਰ ਦੇ ਇੱਕੋ ਇੱਕ ਲੜਕੀ ਸੀ ਜਿਹੜੀ ਜੋ ਉਹ ਕੈਂਸਰ ਨਾਲ ਮੌਤ ਹੋ ਗਈ। ਅੱਜ ਦਸ ਪੰਦਰਾਂ ਦਿਨ ਹੀ ਹੋਏ ਆ ਉਹਨਾਂ ਦੀ ਮੌਤ ਹੋਈ ਨੂੰ, ਪਿਛਲੇ ਐਤਵਾਰ ਭੋਗ ਸੀ ਉਹਨਾਂ ਦਾ। ਤੁਹਾਨੂੰ ਛੱਤ ਵੀ ਦਿਖਾਉਣੇ ਆ। ਮੈਂ ਇੱਕ ਵਾਰੀ ਫੇਰ ਬੇਨਤੀ ਕਰਦਾ ਸੀ, ਨੰਬਰ ਦੇਵਾਂਗੇ ਤੁਹਾਨੂੰ ਵੀ ਇਹ ਸਾਡੇ ਮੈਂਬਰ ਸਾਹਿਬ ਆਏ, ਇਹਨਾਂ ਦੇ ਇਹਨਾਂ ਦਾ ਅਸੀਂ ਨੰਬਰ ਦੇਵਾਂਗੇ, ਉਸ ਦੇ ਵਿੱਚ ਤੁਸੀਂ ਗੂਗਲ ਪੇ ਰਾਹੀਂ ਜਿੰਨੀ ਮਦਦ ਹੋ ਸਕੇ, ਪੰਜ ਸੌ ਦੀ, ਹਜ਼ਾਰ ਦੀ, ਦੋ ਸੌ ਦੀ, ਸੌ ਦੀ, ਪੰਜਾਹ ਦੀ ਉਹ ਜ਼ਰੂਰ ਕਰਨੀ ਤੇ ਇਸ ਮਾਤਾ ਦੀ ਮਦਦ ਹੋ ਸਕੇ, ਜੋ ਕਿ ਪਹਿਲਾਂ ਹੀ ਆਰਥਿਕ ਤੌਰ ਤੇ ਟੁੱਟ ਚੁੱਕਿਆ। ਕੁੜੀ ਦਾ ਇਲਾਜ ਕਰਵਾ ਕੇ ਨਾਲੇ ਬੇਟੀ ਨਹੀਂ ਬਚੀ ਤੇ ਨਾਲੇ ਆਪਣਾ ਪੈਸੇ ਵੀ ਲੱਗ ਗਏ। ਤੇ ਰਾਤ ਇਹਨਾਂ ਨਾਲ ਫੇਰ ਇੱਕ ਵੱਡਾ ਹਾਦਸਾ ਹੁੰਦਾ ਹੁੰਦਾ ਬਚਾਅ ਹੋਇਆ। ਕੁਦਰਤੀ ਲਾਈਟ ਨਾ ਹੋਣ ਕਰਕੇ ਬਾਹਰ ਪਏ, ਬਾਹਰ ਪੈਣ ਕਰਕੇ ਰਾਤ ਇਹਨਾਂ ਦੀ ਢਾਈ ਵਜੇ ਛੱਤ ਡਿੱਗ ਪਈ। ਹੁਣ ਆਪਾਂ ਤੁਹਾਨੂੰ ਉਹ ਕਮਰਾ ਵੀ ਦਿਖਾਉਂਦੇ ਹਾਂ ਛੱਤ ਵਾਲਾ। ਇਹ ਮਾਤਾ ਦਾ ਕੱਲਾ ਕੱਲਾ ਕਮਰਾ ਸੀ ਜਿੱਥੇ ਇਹਦੀ ਵਿਚਾਰੀ ਦੀ ਰਿਹਾਇਸ਼ ਸੀਗੀ। ਬਹੁਤ ਗਰੀਬ ਆ। ਪਹਿਲਾਂ ਭਰ ਜਵਾਨੀ 'ਚ ਹੀ ਮੰਨ ਲਾ ਵੀ ਪਤੀ ਦਾ ਸਾਇਆ ਸਿਰ ਤੋਂ ਉੱਠ ਉੱਠ ਚੁੱਕਾ ਤੇ ਆਪਣੀ ਬੇਟੀ ਨਾਲ, ਬੇਟਾ ਛੋਟਾ ਹੈ ਤੇ ਉਹਦੇ ਨਾਲ ਆਪਣਾ ਗੁਜ਼ਾਰਾ ਕਰਦੀ ਸੀ ਤੇ ਬੇਟੀ ਵੀ ਕੈਂਸਰ ਦੀ ਮੰਨ ਲਾ ਨਾਮਰਦ ਬਿਮਾਰੀ ਕਰਕੇ ਇਸ ਦੁਨੀਆ ਤੋਂ ਚਲੀ ਗਈ। ਤੇ ਮੈਂ ਤੁਹਾਨੂੰ ਬੇਨਤੀ ਕਰਦਾ ਇਸ ਮਾਤਾ ਦੀ ਮਦਦ ਜ਼ਰੂਰ ਕਰੋ। ਤੇ ਆਪਾਂ ਤੁਹਾਡੇ ਨਾਲ ਬਾਈ ਨੂੰ ਮਿਲਾਉਣੇ ਆ। ਬਾਈ ਜੀ, ਮੈਂਬਰ ਸਾਹਿਬ, ਤੁਸੀਂ ਬਹੁਤ ਮਦਦ ਕਰਦੇ ਆ, ਸਾਡੇ ਬਾਈ ਬਹੁਤ ਮਦਦ ਕਰਦੇ ਆ ਗਰੀਬ ਗੁਰਬੇ ਦੀ, ਹਨਾ। ਸਾਰਾ ਪਿੰਡ ਅਸੀਂ ਇਹ ਤਾਂ ਇਹਨਾਂ ਤੇ ਵਿਸ਼ਵਾਸ ਕਰਦੇ ਹਾਂ। ਇਹਨਾਂ ਦਾ ਅਸੀਂ ਗੂਗਲ ਨੰਬਰ ਦਿੰਨੇ ਆ। ਤੁਸੀਂ ਨੰਬਰ ਦੱਸੋ ਬਾਈ ਜੀ, ਕੀ ਨੰਬਰ ਹੈ?
ਹੈਗਾ ਜੀ ਨੜਿੰਨਵੇਂ ਅਠਾਸੀ ਛਿਆਲੀ ਬਿਆਲੀ ਵੀਹ ਮੇਰਾ ਨੰਬਰ ਹੈ ਜੀ। ਤੇ ਬਹੁਤ ਹੀ ਗਰੀਬ ਗਰੀਬ ਪਰਿਵਾਰ ਹੈਗਾ ਤੇ ਸਾਰੇ ਦਾਨੀ ਸੱਜਣਾਂ ਨੂੰ ਇਹ ਬੇਨਤੀ ਹੈ ਕਿ ਵੱਧ ਤੋਂ ਵੱਧ ਇਹਨਾਂ ਦੀ ਭਾਈ ਮਦਦ ਕਰੋ ਤਾਂ ਕਿ ਇਹਨਾਂ ਦੀ ਜਿਹੜੀ ਛੱਤ ਡਿੱਗੀ ਹੋਈ ਹੈਗੀ, ਇਹ ਛੱਤ ਪਾਈ ਜਾ ਸਕੇ।
ਹਾਂ, ਤੇ ਇੱਕ ਵਾਰ ਫੇਰ ਨੰਬਰ ਬੋਲ ਦਿਓ।
ਨੜਿੰਨਵੇਂ ਅਠਾਸੀ ਛਿਆਲੀ ਬਿਆਲੀ ਵੀਹ ਇਹ ਮੇਰਾ ਗੂਗਲ ਪੇ ਨੰਬਰ ਹੈ। ਵੱਧ ਤੋਂ ਵੱਧ ਮਦਦ ਕਰਨ ਦੀ ਕਿਰਪਾ ਕਰੋ।
ਤੇ ਮੈਂ ਤੁਹਾਨੂੰ ਇਹ ਮੰਨ ਲਾ ਨੰਬਰ ਉੱਤੇ ਵੀ ਵੀਡੀਓ ਦੇ ਪਾਵਾਂਗਾ ਤੇ ਕੈਪਸ਼ਨ 'ਚ ਵੀ ਲਿਖਾਂਗਾ, ਹਨਾ। ਜ਼ਰੂਰ ਬੇਨਤੀ ਕਰਦਾ ਮੈਂ, ਮੈਨੂੰ ਇਹਨਾਂ ਨੇ ਭਰਾਵਾਂ ਨੇ ਅਪੀਲ ਕੀਤੀ ਸੀ ਸਾਡੇ ਮੈਂਬਰ ਸਾਹਿਬ ਨੇ ਵੀ ਤੁਸੀਂ ਆਓ ਤੇ ਵੀਡੀਓ ਪਾਓ, ਹਨਾ। ਤੇ ਕਿਉਂਕਿ ਦਾਨੀ ਸੱਜਣ ਬਹੁਤ ਸਾਰੇ ਭਰਾ ਗਏ, ਲੋੜ ਹੈ ਇਸ ਪਰਿਵਾਰ ਨੂੰ ਬਹੁਤ ਜ਼ਿਆਦਾ ਤੇ ਇਸ ਮਾਂ ਦੇ ਦਰਦ ਨੂੰ ਬਿਆਨ ਨਹੀਂ ਕਰ ਸਕਦੇ, ਜਿਹਦੀ ਨੌਜਵਾਨ ਬੇਟੀ ਮੰਨ ਲਾ ਕੁਝ ਦਿਨ ਪਹਿਲਾਂ ਹੀ ਵੀਹ ਸਾਲ ਦੀ ਉਮਰ 'ਚ ਕੈਂਸਰ ਦੀ ਨਾਮੁਰਾਦ ਬਿਮਾਰੀ ਨਾਲ ਮਰ ਚੁੱਕੀ ਹੈ। ਬਹੁਤ ਪੈਸਾ ਲੱਗ ਚੁੱਕਾ, ਜਿਹੜੇ ਕਿ ਰਿਸ਼ਤੇਦਾਰਾਂ ਨੇ ਮਦਦ ਕੀਤੀ ਸੀ, ਪਿੰਡ ਵਾਲਿਆਂ ਨੇ ਮਦਦ ਕੀਤੀ ਸੀ। ਤੇ ਮੈਂ ਇੱਕ ਵਾਰ ਫੇਰ ਸਾਰੇ ਭਰਾਵਾਂ ਨੂੰ ਕਹਿਣਾ, ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ ਹਜ਼ਾਰ, ਪੰਜ ਪੰਜ ਸੌ, ਸੌ ਸੌ ਦੇ ਮਦਦ ਕਰਨ ਦੀ। ਜ਼ਰੂਰ ਮੰਨ ਲਾ ਗੂਗਲ ਪੇ ਕਰਕੇ ਇਹਨਾਂ ਦੀ ਮਦਦ ਕੀਤੀ ਜਾਵੇ ਪਰਿਵਾਰ ਦੀ। ਇਹ ਵੀਡੀਓ ਅਸੀਂ ਜੋ ਤੁਸੀਂ ਮਦਦ ਕਰੋਗੇ ਉਹ ਵੀਡੀਓ ਬਕਾਇਦਾ ਅਸੀਂ ਫੇਰ ਪਾਵਾਂਗੇ ਵੀ ਹੋ- ਜੇ ਸਾਨੂੰ ਸਕਰੀਨਸ਼ਾਟ ਵੀ ਭੇਜ ਸਕਦੇ ਹੋ ਤਾਂ ਭੇਜੋ, ਤੁਹਾਡੇ ਨਾਂ ਲੈ ਕੇ ਵੀ ਤੁਹਾਡੀ ਮਾਇਆ ਸਹੀ ਥਾਂ ਪਹੁੰਚ ਗਈ। ਧੰਨਵਾਦ।